ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਗੁਰਬਾਣੀ ਕਹਿੰਦੀ ਹੈ ਰਿੱਧ ਸਿੱਧ ਨਿੱਧ, ਇਹ ਵੀ ਵਾਹਿਗੁਰੂ ਦੇ ਸਿਮਰਨ ਚੋਂ ਮਿਲਦੀਆਂ। ਕਈ ਫਿਰ ਇੱਥੇ ਹੀ ਫਸ ਜਾਂਦੇ ਆ। ਲੋਕਾਂ ਨੂੰ ਪੁੱਛਿਆ ਦੇਣੇ, ਧਾਗੇ ਤਵੀਤ ਟੂਣੇ ਕਰਾਉਣੇ ਜੀ, ਚਰਾਹੇ ਚ ਨਹਾਇਓ ਜਾ ਕੇ ਤੁਹਾਡੇ ਮੁੰਡਾ ਹੋ ਜੂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡਾ ਜਨਮ ਕਿੱਦਾਂ ਹੋਇਆ, ਸਾਡੀ ਮਾਤਾ ਨੇ ਕੀ ਕੀਤਾ? ਕਹਿੰਦੇ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਸਾਡੀ ਮਾਤਾ ਨੇ ਕਹਿੰਦੇ ਅਲਖ ਵਾਹਿਗੁਰੂ ਨੂੰ ਅਰਾਧਿਆ, ਉਹਦੀ ਸਾਧਨਾ ਕੀਤੀ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ ਤਾਂ ਤੇ ਭਏ ਪ੍ਰਸੰਨ ਗੁਰਦੇਵ।
ਅਲਖ ਕੀ ਪ੍ਰਸੰਨ ਗੁਰਦੇਵ।
ਉਹਨਾਂ ਨੇ ਅਲਖ ਭਾਵ ਵਾਹਿਗੁਰੂ ਦੀ ਸੇਵਾ ਕੀਤੀ, ਵਾਹਿਗੁਰੂ ਦਾ ਸਿਮਰਨ ਕੀਤਾ, ਗੁਰਦੇਵ ਪ੍ਰਸੰਨ ਹੋਏ। ਜਬ ਆਈਸ ਪ੍ਰਭ ਕੋ ਭਇਓ,
ਜਨਮ ਧਰਾ ਜਗ ਆਏ।
ਜਨਮ ਧਰਾ ਜਗ ਆਏ। ਆਈਸ ਜਦੋਂ ਕਹਿੰਦੇ ਫਿਰ ਉਹਦਾ ਹੁਕਮ ਹੋਇਆ, ਫਿਰ ਮੈਂ ਜੱਗ ਦੇ ਵਿੱਚ ਆ ਗਿਆ। ਗੁਰੂ ਨਾਨਕ ਦੀ ਬਾਣੀ ਤੇ ਸੰਗਤ ਜੀ ਯਕੀਨ ਕਰਿਆ ਕਰੋ, ਗੁਰੂ ਅੱਗੇ ਅਰਦਾਸ ਕਰਿਆ ਕਰੋ, ਧਾਗੇ ਤਵੀਤਾਂ ਵੱਲ ਨਾ ਭੱਜਿਆ ਕਰੋ। ਨਿੱਕੇ ਨਿੱਕੇ ਬੱਚਿਆਂ ਦੇ ਗਲ 'ਚ ਕਾਲਾ ਜਿਹਾ ਪਾਇਆ ਹੁੰਦਾ ਤਵੀਤ, ਕਹਿੰਦੇ ਨਾਨਕਿਆਂ ਨੇ ਰੱਖ ਪਾਈ ਹੋਈ ਹੈ ਜੀ। ਬਾਣੀ ਪੜੋ, ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾ ਹੈ ਉੱਥੈ ਤੇਰੀ ਰੱਖ। ਅਸਲੀ ਰੱਖ ਤਾਂ ਨਾਮ ਦੀ ਹੈ, ਅਸਲੀ ਰੱਖ ਤਾਂ ਭਾਈ ਗੁਰੂ ਦੀ ਹੈ।